ਸੋ ਇਹਨਾਂ ਤੋਂ ਬਾਅਦ ਅਗਲੀ ਆਵਾਜ਼, ਅਗਲਾ ਸੱਦਾ ਮਿਲਨਦੀਪ ਕੌਰ।
ਵਾਹ ਜੀ। ਮਿਲਨਦੀਪ ਜੀ, ਸਵਾਲ ਤੁਹਾਡਾ ਇੰਤਜ਼ਾਰ ਕਰ ਰਿਹਾ।
ਲਓ ਜੀ, ਸਵਾਲ ਬਹੁਤ ਸੌਖਾ ਤੁਹਾਡਾ। ਵਟਣਾ ਬਣਾਉਣ ਲਈ ਕਿਹੜੀਆਂ-ਕਿਹੜੀਆਂ ਚੀਜ਼ਾਂ ਪੈਂਦੀਆਂ?
ਵਟਣਾ ਬਣਾਉਣ ਲਈ ਮੈਮ ਕਈ ਵਾਰ ਦੁਆਬੇ 'ਚ ਕੁਛ ਹੋਰ ਵਰਤਿਆ ਜਾਂਦਾ, ਮਾਝੇ 'ਚ ਕੁਛ ਹੋਰ ਅਤੇ ਮਾਲਵੇ 'ਚ ਕੁਛ ਹੋਰ। ਜਿੱਥੇ ਮੈਂ ਰਹਿ ਰਹੀ ਹਾਂ ਦੁਆਬਾ, ਅਤੇ ਸਾਡੇ ਇੱਥੇ ਵਰਤਿਆ ਜਾਂਦਾ ਜੀ ਸਰ੍ਹੋਂ ਦਾ ਤੇਲ ਅਤੇ ਵਟਣਾ ਬਣਾਉਣ 'ਚ ਹੋਰ
ਜੀ।
ਫਿਰ ਵੀ ਸਾਰੇ
ਬੇਸਣ ਪਾਇਆ ਜਾਂਦਾ,
ਜੀ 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 ਜੀ
ਸਾਰਾ ਹੀ ਦੱਸ
ਬੇਸਣ ਪਾਇਆ ਜਾਂਦਾ, ਸਰ੍ਹੋਂ ਦਾ ਤੇਲ ਅਤੇ ਹੋਰ।
ਜੀ ਜੀ।
ਵੈਸੇ ਤਾਂ ਰੂਪ ਨਿਖਾਰਨ ਲਈ ਕੁਛ ਵੀ ਆਪਾਂ ਉਹ 'ਚ ਪਾ ਸਕਦੇ ਹਾਂ।
ਹਾਂਜੀ, ਸਾਡੇ ਦੁਆਬੇ 'ਚ ਤਾਂ ਇਹ ਦੋ ਚੀਜ਼ਾਂ ਹੀ ਪਾਉਂਦੇ ਨੇ, ਜਿੱਦਾਂ ਮੇਰੇ ਨਾਨਕੇ ਪੰਜਾਬ ਦੇ।
ਦੋ ਚੀਜ਼ਾਂ ਹੀ ਪਾਉਂਦੇ ਆ।
ਹਾਂਜੀ।
ਵੈਸੇ ਕਹਿੰਦੇ ਦਹੀਂ ਵੀ ਪਾ ਲਓ ਤੇ ਥੋੜੀ ਜਿਹੀ ਜੇ ਹਲਦੀ ਵੀ ਪਾ ਲਈਏ ਤਾਂ ਕੇਸਰ ਵੀ ਪਾ ਸਕਦੇ।
ਕੋਈ ਨਹੀਂ, ਮੈਨੂੰ ਲੱਗਦਾ ਦੁਆਬੇ 'ਚ ਦਹੀਂ ਵੀ ਹੁੰਦਾ, ਦੁਆਬੇ 'ਚ ਹਲਦੀ ਵੀ ਹੁੰਦੀ ਆ, ਦੁਆਬੇ 'ਚ ਹੁੰਦਾ ਹੋਊਗਾ ਇਹ ਸਾਰਾ
ਤੇ ਨਾਨਕੇ ਦਾਦਕਿਆਂ 'ਚ ਐਵੇਂ ਹੁੰਦਾ।
ਜੀ। ਚਲੋ, ਜੱਜ ਸਾਹਿਬਾਨ ਸਾਡੇ ਅਹ, ਬੈਠੇ ਆ ਔਰ ਤੁਸੀਂ ਬੋਲੀ
ਤੇ ਬੋਲੀ ਵਾਲੀ ਹਾਂਜੀ ਕਰ ਲਓ।
ਬੋਲੀ ਜੱਜ ਸਾਹਿਬ ਇਹਨਾਂ ਨੂੰ ਆਈ ਹੈ, ਜਿਹੜਾ ਸ਼ਬਦ ਉਹ ਆਇਆ ਦਾਤਣ। ਦਾਤਣ। ਦੇਖੋ, ਸੋਚੋ, ਨਹੀਂ ਤਾਂ ਫਿਰ ਜੱਜ ਸਾਹਿਬਾਨਾਂ ਤੋਂ ਪਾਵਾਂਗੇ। ਮੈਂ ਤਾਂ ਇੰਨਾ ਕੁ ਜਾ ਨਹੀਂ ਆਉਂਦੀ, ਸੱਚੀ ਨਹੀਂ ਆਉਂਦੀ।
ਦਾਤਣ ਪਤਾ ਕੀ ਹੁੰਦੀ ਹੈ, ਪਰ ਬੋਲੀ।
ਹੂੰ। ਤੇਰੇ ਮਾਰਾ ਚੜਿਆ ਕਿੱਕਰ ਤੇ, ਤੈਂ ਦਾਤਣ ਨਾ ਕੀਤੀ, ਲਾ ਕੇ ਤੋੜ ਗਈ ਸੱਜਣਾ ਨਾਲ ਪ੍ਰੀਤੀ।
ਸੱਜਣਾ ਨਾਲ ਪ੍ਰੀਤੀ।
ਬਹੁਤ ਪਪੂਲਰ ਬੋਲੀ ਹੈ, ਬੜੀ ਮਸ਼ਹੂਰ ਬੋਲੀ ਹੈ ਸਾਡੀ।
ਆਰੀ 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 ਹੇਠ ਬਰੋਟੇ ਦੇ ਦਾਤਣ ਕਰੇ ਕੁਆਰੀ।
ਵਾਹ, ਹੇਠ ਬਰੋਟੇ ਦੇ ਦਾਤਣ ਕਰੇ।
ਦਾਤਣ ਕਰੇ।
ਹਾਂ, ਚੱਕ ਕੇ ਪੋਣਾ ਕੁੜੀ ਸਾਗ ਨੂੰ ਚੱਲੀ ਆ, ਖੜੀ ਉਡੀਕ ਕੇ ਸਾਥਣ ਨੂੰ, ਕੱਚੀ ਕੈਲ ਮਰੋੜੇ ਦਾਤਣ ਨੂੰ। ਇਹੋ ਜਿਹੀਆਂ ਬੋਲੀਆਂ ਸਾਡੇ ਕੋਲ ਦਾਤਣ ਦੇ ਵਿੱਚ ਬਹੁਤ ਵਧੀਆ ਬੋਲੀਆਂ।